ਓਏ ਬੱਚਿਆਂ ਦੇ ਨਹੀਂ ਤੁਸੀਂ ਆ ਬੱਕਰੇ ਪਹਿਲਾਂ ਦੱਸੋ ਤਿੰਨ ਦੋ ਤਿੰਨ ਪੱਠਾਂ ਹੋ ਗਈਆਂ ਦੋ ਪੰਜਾਂ ਨਗਾਂ ਦੀ ਗੱਲ ਕਰੋ।
ਉਹਦੇ ਨਾਲ ਆਇਆ ਆਹ ਵੀ ਨਾਲ ਹੀ ਹੈ ਨਾ ਬਾਬਾ ਜੀ ਚਾਰ ਆ ਨਾਲ ਹੀ ਜਾਣਾ ਇੱਕ
ਆ ਸੂਈਆਂ ਆ, ਇਹ- ਇਹਦਾ ਬੱਚਾ ਆ ਆ ਇਹਦਾ ਬੱਚਾ ਉਹ ਆ ਤੇ ਇਹਦਾ ਬੱਚਾ ਉਹ ਆ ਉਹ ਉਹਦਾ ਬੱਚਾ।
ਤੁਸੀਂ ਬੱਚੇ ਬਾਬਾ ਜੀ ਰਹਿਣ ਦਿਓ। ਬੱਚੇ ਬੱਚੇ ਨਾਲ ਲਿਜਾਣੇ ਆ?
ਉਹ ਤਾਂ ਨਾਲ ਹੀ ਆ ਫਿਰ ਭਾਜੀ ਉਹਦਾ ਨਾਲ ਹੀ ਹੋਣਾ
ਲਿਜਾਣੇ ਬੱਚੇ ਨਾਲ? ਹੈਂ?
ਨਾ ਰਹਿਣ ਦੇ ਰਹਿਣ ਦੇ।
ਨਾਲ ਲਿਜਾਣੇ ਆ ਤਾਂ ਫਿਰ ਉਸ ਹਿਸਾਬ ਨਾਲ ਆਪਾਂ ਪੁੱਛ ਲੈਨੇ ਰੇਟ ਨਾ।
ਅੱਛਾ।
ਹਾਂ ਜੇ ਲਾਉਣੇ ਆ ਤੁਸੀਂ ਨਹੀਂ ਵੀ ਲਿਜਾਣੇ ਤਾਂ ਵੀ ਕੋਈ ਗੱਲ ਨਹੀਂ।
ਹਾਂ ਹਾਂ ਦੱਸੋ ਹੁਕਮ ਕਰੋ।
ਦੱਸੋ ਬੱਚੇ ਬੱਚੇ ਹੀ।
ਨਾ ਰਹਿਣ ਦੇ ਬੱਚੇ।
ਆ ਦੋ ਛੱਡ ਦਈਏ ਤੇ ਬਾਕੀ ਹੋ ਗਿਆ ਆਪਣੇ ਪੰਜ ਤੇ ਦੋ ਸੱਤ ਨਗ।
ਹਾਂ ਹਾਂ ਛੱਡ ਦਿਓ। ਹਾਂਜੀ।
ਠੀਕ ਹੈ ਜੀ? ਬਾਬਾ ਜੀ ਸੱਤਾਂ ਨਗਾਂ ਦਾ ਦੱਸੋ ਆ ਬੱਚੇ ਕੱਢ ਦਿਓ।
ਦੇਖ ਲਓ ਤੇ ਉਹ ਤੂੰ ਪਤਾ ਹੀ ਆ ਤੈਨੂੰ ਦੱਸ
ਬੱਚਾ ਉੱਧਰ ਗਿਫਟ
ਨਹੀਂ ਤੁਸੀਂ
ਦੇ ਤੂੰ ਕੀ ਦੇਣਾ
ਬੱਚਾ ਉੱਧਰ ਬਾਬਾ ਜੀ ਬੱਚਾ ਉੱਧਰ ਗਿਫਟ
ਹੁਕਮ ਕਰੋ। ਨਹੀਂ।
ਇਹਨੇ ਦੱਸ ਦੇ ਦੱਸ
ਕਰ ਦਈਏ
ਬਾਬਾ ਜੀ
ਦੇ ਕਿ ਮੈਂ ਕਿਹੜਾ ਵਪਾਰੀ ਆ ਮੈਂ ਤਾਂ
ਹਾਂ ਯਾਰ ਲੈ
ਬਾਬਾ ਜੀ ਗੱਲ- ਗੱਲ- ਮੇਰੀ ਗੱਲ ਸੁਣਿਓ।
ਪਤਾ ਹੀ ਆ ਤੈਨੂੰ ਕੋਈ ਵਪਾਰੀ ਥੋੜਾ ਵਾ ਭਾਈ ਪਤਾ ਕੀ ਆ ਸਾਡੇ ਕੋਲ ਨਾ
ਮੇਰੀ ਗੱਲ ਤਾਂ ਸੁਣਿਓ।
ਦੇਣਾ ਤੁਸੀਂ ਲੈਣਾ ਜੀ
ਭਈਏ ਸੀਗੇ ਤੇ ਭਈਏ ਹੁਣ ਜਾਣੇ ਚਲੇ ਹਨਾ ਮੈਂ ਚਲੇ ਜਾਣਾ ਜੋਤੀ ਗੁਰਦੁਆਰਾ ਉਧਰ ਆ ਤੇ ਉਹ ਮੈਂ
ਆਹ ਚੱਲਦੇ ਹਾਂਜੀ ਹੁਕਮ ਕਰੋ।
ਹੁਕਮ
ਤਲੀ ਮੈਂ ਲਿਆ ਮੈਂ ਕਿਹਾ ਚੱਲ ਦੇ ਦੇਣੇ ਹਨਾ
ਭਾਜੀ ਆ ਜਾਓ ਫੇਰ ਰਖਾ ਦਿੰਨੇ ਆ ਜਾਓ।
ਕਰੋ ਹੁਕਮ ਬਾਬਾ ਜੀ
ਦੋ ਮਿੰਟ ਆ ਜਾਓ।
ਦੱਸੋ ਕੀ ਦੇਣਾ ਤੂੰ ਮੈਨੂੰ ਦੱਸ ਤੇ ਕੀ ਤੂੰ ਤਾਂ ਪਤਾ ਹੀ ਨਹੀਂ ਸੀ
ਬੋਲ ਦੋ ਬੋਲ ਦੋ।
ਦੋ ਚਾਰ ਮਿੰਟ ਹੀ ਲੱਗਣੇ ਆ ਜਾਓ।
ਬਾਬਾ ਜੀ ਤੁਹਾਨੂੰ ਤਾਂ ਪਿਆਰ ਬੱਚੇ ਦੇ ਨਾਲ
ਕੋਈ ਨਹੀਂ ਬਣਾ ਦਿੰਨੇ ਆ।
ਆਇਓ ਆਇਓ ਕੋਈ ਨਹੀਂ ਤਾਂ ਦੱਸਿਆ ਹੀ ਤੈਨੂੰ ਦੱਸੀ ਤੈਨੂੰ ਗੱਲ
ਨਹੀਂ ਹੁਣ ਤੁਸੀਂ ਸੱਤਾਂ ਦਾ ਦੱਸੋ ਨਾ ਆਪਾਂ ਪੰਜਾਂ ਦਾ ਦੱਸਿਆ ਸੀ।
ਹਾਂ ਉਹ ਭੈਣ ਚੋ
ਆਹੋ
ਹਾਂ।
ਗੱਲ ਕਰਕੇ ਨਿਬੜਨੀ ਬਾਬਾ ਜੀ।
ਬਾਬਾ ਜੀ ਜੈ ਜੈ ਕਰੋ ਆਹੋ
ਨਗ ਇੱਥੇ ਹੈਗੇ ਸੀ ਉਹ ਐਵੇਂ ਨਗ ਲੈ ਲਏ ਉਹ 11 ਨਗ ਭੈਣ ਚੋ। ਚਲੋ ਹੁਕਮ ਕਰੋ ਬਾਪੂ ਜੀ।
ਚੱਲ ਬਾਬਾ ਜੀ ਕਰੋ ਜੋ ਕਰਨਾ ਬਾਬਾ ਜੀ ਜਾਇਜ਼ ਕਰਨਾ ਤੁਸੀਂ।
ਹਾਂ।
ਲੈਣ ਵਾਲੀ ਕਰਿਓ ਤੁਸੀਂ ਅਸੀਂ ਲੈਣ ਵਾਲੀ ਗੱਲ ਤੁਸੀਂ ਦੇਣ ਵਾਲੀ ਗੱਲ ਕਰਿਓ ਠੀਕ ਹੈ
ਉਹ ਬੋਲੋ।
ਹਾਂਜੀ ਹਾਂਜੀ।
ਪਚਾਸੀ ਹਜ਼ਾਰ ਰੁਪਈਆ ਲੈ
ਅੱਛਾ। ਦਸ ਪੰਦਰਾਂ।
ਕੋਈ ਗੱਲ ਨਹੀਂ ਤੁਸੀਂ ਆਪਣਾ ਐਸਟੀਮੇਟ ਲਾਓ ਬਾਕੀ ਜਿਹੜਾ ਵਾਧਾ ਘਾਟਾ ਆਪਾਂ ਕੱਢ ਲਾਂਗੇ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਉਹ ਤਾਂ ਉਹ ਤਾਂ ਘਰ ਦਾ ਹੀ ਆ ਬਾਕੀ ਉਹ ਨਹੀਂ ਮੈਂ ਨਹੀਂ ਗੱਲ ਕਰਦਾ ਮੈਂ ਦੇਖਿਆ ਹੀ ਹੁਣ ਇੱਥੇ ਆਏ ਤੈਨੂੰ
ਆਹ
ਬਾਬਾ ਜੀ ਜ਼ਿਆਦਾ ਲਾਇਆ
ਦੇਖਿਆ ਇਹ ਤਾਂ
ਤੁਹਾਡੀ ਗੱਲ
ਕੋਈ ਚੱਕਰ ਨਹੀਂ
ਹੁਣ ਚਲੋ ਹਨਾ।
ਹੂੰ, ਆਪਣਾ ਰੇਟ ਦੱਸੋ ਭਾਈ।
ਪੱਚੀ ਪੰਜਾਹ ਪੈਂਤੀ ਪੱਚੀ ਸੱਤਰ ਦਸ ਨਹੀਂ ਲੈਣਾ ਕੀ ਆ?
ਸੱਤ ਨਾ ਗਿਆ।
ਪਤਾ ਲੱਗਿਆ ਮਾਰਾ ਹੂੰ।
ਤੂੰ ਦੱਸ ਕੀ ਸਿੱਧੀ ਗੱਲ ਹੈ ਤੂੰ ਗੱਲ ਕਰ
ਤੁਸੀਂ ਬੋਲੋ। ਹਾਂ।
ਯਾਰ ਭਾਜੀ ਗੱਲ ਤੋਂ ਵੀ ਗੱਲ ਕਰ
ਤੁਸੀਂ ਦੇਣੇ ਨਹੀਂ ਅਸੀਂ ਲੈਣੇ ਨਹੀਂ।
ਏਦਾਂ ਨਹੀਂ ਕੋਈ ਗੱਲ ਹੈਗੀ ਏਦਾਂ ਦੀ ਇਹ ਨਹੀਂ ਹੈਗੀ।
ਤੁਸੀਂ ਦੇਣੇ ਨਹੀਂ ਅਸੀਂ ਲੈਣੇ ਨਹੀਂ।
ਜਿੰਨੇ ਜਾਇਜ਼ ਜਾਇਜ਼ ਜਿੰਨਾ ਕੁ ਹਿਸਾਬ ਨਾਲ।
ਪਾਣੀ ਨਾ
ਮੇਰੇ ਕਹਿੰਦਾ ਮਤਲਬ
ਬਾਬਾ ਜੀ ਹੁਕਮ ਕਰੋ।
ਨਹੀਂ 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 ਫਿਰ ਮੈਂ- ਮੈਂ ਤਾਂ ਇਹ ਤਾਂ ਉਹ ਲੱਗਾ ਹੀ ਲੱਗਣਾ ਮੈਂ ਤਾਂ ਲੱਗਾ ਹੈ
ਬਾਬਾ ਜੀ ਗੱਲ ਦਾ ਗੁੱਸਾ ਨਾ ਕਰਿਓ ਅੱਜ ਕੱਲ੍ਹ ਹੈਗਾ ਕਾਰੋਬਾਰ ਮੰਦੇ।
ਹੁੰਦੇ ਬਾਬਾ ਜੀ ਆਓ
ਨਹੀਂ ਹੁਣ ਚੰਗੇ ਹੀ ਰਹਿਣੇ ਹੁਣ ਭੈਣ ਚੋ ਮੋਦੀ ਨੇ
ਮੰਦੇ ਅੱਜ ਕੱਲ੍ਹ ਕੰਮ ਕਰ। ਨਹੀਂ
ਉਹ ਨਹੀਂ ਉਹ
ਬੰਦ ਕਰਤਾ
ਪਹਿਲਾਂ ਗੱਲ ਤਾਂ ਸੁਣੋ।
ਚੱਲਦਾ ਲੜਾਈ ਲੜਾਈ ਲੱਗੀ ਪਾਕਿਸਤਾਨ
ਹੁਣ ਲੜਾਈ
ਨਾ ਗਿਆ
ਪਹਿਲਾਂ ਗੱਲ
ਬੰਦ ਕਰ ਬੰਦ ਕਰ
ਸੱਤ ਬੱਚੇ ਕੱਢ ਲਏ ਆਪਾਂ।
ਪਹਿਲਾਂ ਗੱਲ ਤਾਂ ਸੁਣੋ।
ਗੱਲ ਤਾਂ ਸੁਣੋ ਨਗ ਸੱਤ ਆ ਬੱਚੇ ਕੱਢ ਲੈ। ਹੁਣ ਇਹ ਕਿੰਨੇ ਗਏ ਤੁਸੀਂ?
ਲੜਾਈ ਬੰਦ ਕਰ
ਚਾਲੀ। ਪਤਾ ਕੀ ਗੱਲ ਆ ਬਾਪੂ ਜੀ?
ਤੁਸੀਂ ਵੀ ਥੋੜਾ ਜਿਹਾ ਤੁਸੀਂ ਵੀ ਥੋੜਾ ਜਿਹਾ।
ਨਹੀਂ ਨਹੀਂ ਭਾਜੀ ਦੇਖੋ ਆਪ ਹੀ
ਅੱਜ ਕੱਲ੍ਹ ਜਦੋਂ ਮੰਦੀਆਂ ਮੰਡੀਆਂ ਮੰਦੀਆਂ ਪੈ ਜਾਂਦੀਆਂ।
ਕੋਈ ਨਹੀਂ।
ਪਤਾ ਮੈਨੂੰ ਮੈਂ ਗੱਲ ਸੁਣ
ਅੱਜ ਕੱਲ੍ਹ ਕੰਮ ਕਾਰ ਹੈ
ਦੇਣ ਵਾਲੀ
ਮੇਰੀ
ਨਹੀਂ।
ਗੱਲ ਕਰੋ ਹੋਰ ਯਾਰ
ਲੋਕੀ ਡਰ ਗਏ ਆ ਲੜਾਈਆਂ ਝਗੜਿਆਂ ਕਰਕੇ।
ਹੈਂ ਉਹ ਕੋਈ ਨਹੀਂ ਕੋਈ ਡਰ ਲੈਣ ਦੇ ਜਿਹੜਾ ਡਰਦਾ ਅਸੀਂ ਤਾਂ ਡਰਦੇ ਡਰਦੇ ਨਹੀਂ ਗੇ ਨਾ ਜਿਹੜਾ ਡਰਦਾ ਡਰੀ ਜਾਵੇ ਕਿ ਨਹੀਂ ਸਾਨੂੰ ਤਾਂ ਹੁਣ ਕਹਿੰਦੇ ਸੀ ਅਸੀਂ ਚੱਲ ਕੋਈ ਡਰ ਡਰ
ਲੋਕੀ ਡਰ ਗਏ ਆ। ਉਹ ਨਹੀਂ ਨਹੀਂ ਉਹ ਤਾਂ ਤੁਹਾਡੀ ਗੱਲ ਠੀਕ ਆ। ਨਹੀਂ ਹੁਣ ਦੁਕਾਨਦਾਰੀ ਗਾਹਕਾਂ ਸਿਰ ਤੇ ਹੁੰਦੀ ਆ ਗਾਹਕ ਆਉਂਦੇ ਹੀ ਨਹੀਂ।
ਇੱਧਰ ਦੀ ਆ ਜਾਓ ਇੱਧਰ ਆਓ ਪਹਿਲਾਂ।
ਕੋਈ ਡਰ ਡਰ ਨਹੀਂ ਹੈਗਾ ਕਿ ਡਰਨਾ ਡਰਨਾ
ਇੱਧਰ
ਹਾਂਜੀ ਹਾਂਜੀ।
ਕਰ ਲਈ
ਮੇਰੇ ਕੋਲ ਆਓ।
ਆ ਜਾਓ।
ਸਾਈ ਫੜਾਓ।
ਡਰ ਡਰ।